ਅੱਜ ਉਹਨਾਂ ਨੇ ਸਪਸ਼ਟੀਕਰਨ ਦਿੱਤਾ ਤੇ ਉਹ ਜਿਹੜੀਆਂ ਗੱਲਾਂ ਅਸੀਂ ਕਹੀਆਂ ਸੀ, ਉਹਨਾਂ ਨੇ ਪ੍ਰਵਾਨ ਕਰ ਲਈਆਂ। ਉਹਨਾਂ ਨੇ ਮੰਨ ਲਿਆ ਵੀ ਵਾਕਈ ਉਹਨਾਂ ਤੋਂ ਗਲਤੀਆਂ ਹੋਈਆਂ, ਵਾਕਈ ਕੁਤਾਹੀਆਂ ਹੋਈਆਂ, ਲਾਪਰਵਾਹੀਆਂ ਹੋਈਆਂ, ਉਹਨਾਂ ਨੇ ਆਪਣੀ ਝੋਲੀ 'ਚ ਪਾਈਆਂ। ਹੁਣ ਅੱਗੇ ਜਥੇਦਾਰ ਸਾਹਿਬਾਨ ਕੀ ਐਕਸ਼ਨ ਲੈਂਦੇ ਨੇ, ਇੱਕ ਤਾਂ ਇਹ ਸਵਾਲ ਆ। ਇੱਕ ਨਵੀਆਂ ਗੱਲਾਂ ਸਾਹਮਣੇ ਆ ਗਈਆਂ ਜਦ ਤੋਂ ਬਾਅਦ, ਨਵੇਂ ਸਵਾਲ ਖੜ੍ਹੇ ਹੋ ਗਏ ਜਦ ਤੋਂ ਬਾਅਦ। ਆਹ ਡੇਰਾ ਸਰਸਾ ਵਾ, ਇਹਨਾਂ ਲੁਕਵੀਂ ਸਾਂਝ ਜਿਹੜੀ ਉਹ ਜੱਗ ਜ਼ਾਹਰ ਹੋ ਗਈ। ਔਰ ਫਿਰ ਉਹ ਸਾਂਝ ਕਰਾਉਣ ਦੇ ਵਿੱਚ, ਵਿਚੋਲਗੀ ਕਰਨ ਦੇ ਵਿੱਚ, ਚਿੱਠੀਆਂ ਆਦਾਨ ਪ੍ਰਦਾਨ ਕਰਨ ਦੇ ਵਿੱਚ, ਚਿੱਠੀਆਂ 'ਚ ਤਬਦੀਲੀਆਂ ਕਰਨ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਾ ਇੱਕ ਵਿਅਕਤੀ ਪ੍ਰਦੀਪ ਕੁਮਾਰ ਕਲੇਰ ਨਾਂ ਦਾ, ਉਹਨੂੰ ਵਰਤਿਆ ਗਿਆ। ਤੇ ਉਹ ਹੁਣ ਗੱਲਾਂ ਸਾਹਮਣੇ ਆਉਣ ਤੋਂ ਬਾਅਦ ਹੁਣ ਮੇਰਾ ਖਿਆਲ ਪਰਦਾਪੋਸ਼ੀ ਤਾਂ ਹੋ ਨਹੀਂ ਸਕਦੀ। ਹੁਣ ਲੁਕੋ ਤਾਂ ਕੋਈ ਸਕਦਾ ਨਹੀਂ। ਹੁਣ ਇਹ ਇਲਜ਼ਾਮ ਲਾ ਕੇ ਕਿਸੇ ਤੇ ਕੋਈ RSS ਦਾ ਜੀ, ਕੋਈ BJP ਦੀ ਸਾਜ਼ਿਸ਼ ਆ, ਕੋਈ ਨਾਗਪੁਰ ਤੋਂ ਆ ਜੀ, ਕੋਈ ਇਹੀਆਂ ਜਿਹੀਆਂ ਗੱਲਾਂ ਕਰਕੇ ਮਿੱਟੀ ਨਹੀਂ ਪਾਈ ਜਾ ਸਕਦੀ। ਇਹ ਤਾਂ ਹੁਣ ਸਪਸ਼ਟੀਕਰਨ ਦੇਣਾ ਹੀ ਪਏਗਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਲੋਕਾਂ ਨੂੰ ਕਿਵੇਂ ਵਿਚੋਲੇ ਬਣਾ ਕੇ, ਕਿਵੇਂ ਮਤਲਬ ਸਰਸਿਆਂ ਨੂੰ ਮਾਫੀ ਦਿਵਾਉਣ ਦੇ ਵਿੱਚ ਰੋਲ ਅਦਾ ਕਰਾਏ ਗਏ, ਸਾਂਝਾਂ ਪਾਈਆਂ ਗਈਆਂ। ਉਹ ਹੁਣ ਜਥੇਦਾਰ ਸਾਹਿਬਾਨਾਂ ਦੇ ਸਾਹਮਣੇ ਵੀ ਹੁਣ ਇਹ ਗੱਲਾਂ ਸਾਹਮਣੇ ਆ ਗਈਆਂ। ਹੁਣ ਇਹਨਾਂ ਤੇ ਕੋਈ ਲੁਕਵੀਂ ਜਾਂ ਪਰਦਾਪੋਸ਼ੀ ਨਹੀਂ ਹੋ ਸਕਦੀ। ਅੱਜ ਸਮਾਂ ਐਸਾ ਆ ਗਿਆ ਕਿ ਪੰਥਕ ਸੰਸਥਾਵਾਂ ਜਿਹੜੀਆਂ ਨੇ, ਉਹਨਾਂ ਨੂੰ ਆਪਣਾ ਇਤਿਹਾਸਕ ਰੋਲ ਨਿਭਾਉਣਾ ਪਏਗਾ। ਸ੍ਰੀ ਅਕਾਲ ਤਖਤ ਸਾਹਿਬ ਨੂੰ ਆਪਣਾ ਬਣਦਾ ਇਤਿਹਾਸਕ ਰੋਲ ਨਿਭਾਉਣਾ ਪਏਗਾ। ਜਦੋਂ ਸੱਚ ਪ੍ਰਗਟ ਹੋ ਜਾਏ, ਸੱਚ ਸਾਹਮਣੇ ਆ ਜਾਏ, ਤਾਂ ਉਹਨੂੰ ਲੁਕੋਇਆ ਨਹੀਂ ਜਾ ਸਕਦਾ। ਭਾਵੇਂ ਅਸੀਂ ਉਦੋਂ ਵੀ ਹਿਮਾ ਜਾਜਕਾ ਲਈ ਆਪਣੇ ਵੱਲੋਂ ਅਰਜ਼ੀ ਪੱਤਰ ਦਿੱਤਾ ਸੀ, ਜਥੇਦਾਰ ਸਾਹਿਬ ਨੇ ਸਾਡੀਆਂ ਗੱਲਾਂ ਸੁਣ ਕੇ, ਦੇਖ ਕੇ ਤੁਰੰਤ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਸਪਸ਼ਟੀਕਰਨ ਮੰਗਿਆ ਸੀ। ਅੱਜ ਉਹਨਾਂ ਨੇ ਸਪਸ਼ਟੀਕਰਨ ਦਿੱਤਾ ਤੇ ਉਹ ਜਿਹੜੀਆਂ ਗੱਲਾਂ ਅਸੀਂ ਕਹੀਆਂ ਸੀ, ਉਹਨਾਂ ਨੇ ਪ੍ਰਵਾਨ ਕਰ ਲਈਆਂ। ਉਹਨਾਂ ਨੇ ਮੰਨ ਲਿਆ ਵੀ ਵਾਕਈ ਉਹਨਾਂ ਤੋਂ ਗਲਤੀਆਂ ਹੋਈਆਂ, ਵਾਕਈ ਕੁਤਾਹੀਆਂ ਹੋਈਆਂ, ਲਾਪਰਵਾਹੀਆਂ ਹੋਈਆਂ, ਉਹਨਾਂ ਨੇ ਆਪਣੀ ਝੋਲੀ 'ਚ ਪਾਈਆਂ। ਹੁਣ ਅੱਗੇ ਜਥੇਦਾਰ ਸਾਹਿਬਾਨ ਕੀ ਐਕਸ਼ਨ ਲੈਂਦੇ ਨੇ, ਇੱਕ ਤਾਂ ਇਹ ਸਵਾਲ ਆ। ਇੱਕ ਨਵੀਆਂ ਗੱਲਾਂ ਸਾਹਮਣੇ ਆ ਗਈਆਂ ਜਦ ਤੋਂ ਬਾਅਦ, ਨਵੇਂ ਸਵਾਲ ਖੜ੍ਹੇ ਹੋ ਗਏ ਜਦ ਤੋਂ ਬਾਅਦ। ਆਹ ਡੇਰਾ ਸਰਸਾ ਵਾ, ਇਹਨਾਂ ਲੁਕਵੀਂ ਸਾਂਝ ਜਿਹੜੀ ਉਹ ਜੱਗ ਜ਼ਾਹਰ ਹੋ ਗਈ। ਔਰ ਫਿਰ ਉਹ ਸਾਂਝ ਕਰਾਉਣ ਦੇ ਵਿੱਚ, ਵਿਚੋਲਗੀ ਕਰਨ ਦੇ ਵਿੱਚ, ਚਿੱਠੀਆਂ ਆਦਾਨ ਪ੍ਰਦਾਨ ਕਰਨ ਦੇ ਵਿੱਚ, ਚਿੱਠੀਆਂ 'ਚ ਤਬਦੀਲੀਆਂ ਕਰਨ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਾ ਇੱਕ ਵਿਅਕਤੀ ਪ੍ਰਦੀਪ ਕੁਮਾਰ ਕਲੇਰ ਨਾਂ ਦਾ, ਉਹਨੂੰ ਵਰਤਿਆ ਗਿਆ। ਤੇ ਉਹ ਹੁਣ ਗੱਲਾਂ ਸਾਹਮਣੇ ਆਉਣ ਤੋਂ ਬਾਅਦ ਹੁਣ ਮੇਰਾ ਖਿਆਲ ਪਰਦਾਪੋਸ਼ੀ ਤਾਂ ਹੋ ਨਹੀਂ ਸਕਦੀ। ਹੁਣ ਲੁਕੋ ਤਾਂ ਕੋਈ ਸਕਦਾ ਨਹੀਂ। ਹੁਣ ਇਹ ਇਲਜ਼ਾਮ ਲਾ ਕੇ ਕਿਸੇ ਤੇ ਕੋਈ RSS ਦਾ ਜੀ, ਕੋਈ BJP ਦੀ ਸਾਜ਼ਿਸ਼ ਆ, ਕੋਈ ਨਾਗਪੁਰ ਤੋਂ ਆ ਜੀ, ਕੋਈ ਇਹੀਆਂ ਜਿਹੀਆਂ ਗੱਲਾਂ ਕਰਕੇ ਮਿੱਟੀ ਨਹੀਂ ਪਾਈ ਜਾ ਸਕਦੀ। ਇਹ ਤਾਂ ਹੁਣ ਸਪਸ਼ਟੀਕਰਨ ਦੇਣਾ ਹੀ ਪਏਗਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਲੋਕਾਂ ਨੂੰ ਕਿਵੇਂ ਵਿਚੋਲੇ ਬਣਾ ਕੇ, ਕਿਵੇਂ ਮਤਲਬ ਸਰਸਿਆਂ ਨੂੰ ਮਾਫੀ ਦਿਵਾਉਣ ਦੇ ਵਿੱਚ ਰੋਲ ਅਦਾ ਕਰਾਏ ਗਏ, ਸਾਂਝਾਂ ਪਾਈਆਂ ਗਈਆਂ। ਉਹ ਹੁਣ ਜਥੇਦਾਰ ਸਾਹਿਬਾਨਾਂ ਦੇ ਸਾਹਮਣੇ ਵੀ ਹੁਣ ਇਹ ਗੱਲਾਂ ਸਾਹਮਣੇ ਆ ਗਈਆਂ। ਹੁਣ ਇਹਨਾਂ ਤੇ ਕੋਈ ਲੁਕਵੀਂ ਜਾਂ ਪਰਦਾਪੋਸ਼ੀ ਨਹੀਂ ਹੋ ਸਕਦੀ। ਅੱਜ ਵੀ ਬਹੁਤ ਸਾਰੇ ਮੈਂਬਰ ਸਾਹਿਬਾਨ, ਬੜੀਆਂ ਸੰਸਥਾਵਾਂ ਨੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਮਿਲ ਕੇ ਗੱਲ ਕੀਤੀ ਆ।
ਇਹ ਨਵੇਂ ਸਵਾਲ ਖੜ੍ਹੇ ਹੋਏ ਨੇ ਜਿਹੜੇ, ਇਹਨਾਂ ਤੇ ਜ਼ਰੂਰ ਐਕਸ਼ਨ ਲਓ।
ਅੱਛਾ, ਜਿਹੜੀ ਚਿੱਠੀ 'ਚ ਉਹਨਾਂ ਨੇ ਜੋ ਕੁਝ ਲਿਖਿਆ ਵੀ ਜੋ ਸਰਕਾਰ 'ਚ ਰਹਿੰਦਿਆਂ ਜੋ ਕੁਝ ਵੀ ਹੋਇਆ, ਜੋ ਪਾਰਟੀ ਪੱਧਰ ਤੇ ਹੋਇਆ, ਸਾਰੇ ਮੈਂ ਜ਼ਿੰਮੇਵਾਰੀ ਲੈਣਾ, ਮੈਂ ਖਿਮਾ ਦਾ ਜਾਚਕ ਹੈ। ਤੁਸੀਂ ਸਹਿਮਤ ਹੋ? ਤੁਹਾਨੂੰ ਲੱਗਦਾ ਵੀ ਇਹ ਪ੍ਰੈਸ਼ਰ ਜਿਹੜਾ ਪਾਇਆ ਗਿਆ ਸੀ ਉਹਦਾ ਕਰਕੇ ਮਜਬੂਰ ਹੋਏ ਆ ਜਾਂ ਵੈਸੇ ਹੀ ਉਹਨਾਂ ਨੇ ਮਾਫੀ ਮੰਗੀ?
ਨਾ, ਵੈਸੇ ਤਾਂ ਕਰਨਾ ਹੁੰਦਾ ਪਹਿਲਾਂ ਹੀ ਨਾ ਕਹਿ ਦਿੰਦੇ, ਵੈਸੇ ਤਾਂ ਜੇ ਕਰਨਾ ਹੁੰਦਾ ਪਹਿਲਾਂ ਹੀ ਕਹਿ ਦਿੰਦੇ। ਹੁਣ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੋਇਆ ਵੀ ਇਹ ਤੇ ਬਿਨਾਂ ਸਰਨਾ ਨਹੀਂ, ਪਰ ਨਾਲ ਹੁਣ ਉਹਨਾਂ ਨੂੰ ਇਹ ਵੀ ਮੰਨ ਲੈਣਾ ਚਾਹੀਦਾ ਵੀ ਜੋ ਹੁਣ ਪਰਦਾਫੋਸ਼ੀ ਨਾ ਕਰਨ। ਹੁਣ ਜੋ ਭਾਵੇਂ ਉਹਨਾਂ ਨੇ ਜਾਣੇ ਅਣਜਾਣੇ ਜੋ ਵੀ ਉਦੋਂ ਉਹਨਾਂ ਨੂੰ ਵਿਚੋਲੇ ਬਣਾ ਕੇ ਸਰਸਿਆਂ ਨਾਲ ਸਾਂਝ ਪਾ ਕੇ ਅੱਜ ਦੁਨੀਆ ਭਰ ਦੇ ਵਿੱਚ ਨਾਨਕ ਨਾਮ ਲੇਵਾ ਲੋਕਾਂ ਦੇ ਹਿਰਦੇ ਵਲੂੰਧਰੇ ਨੇ, ਉਹਦਾ ਹੁਣ ਜਵਾਬ ਉਹਨਾਂ ਨੂੰ ਦੇਣਾ ਹੀ ਪਏਗਾ। ਉਹ ਗੱਲ ਤੋਂ ਲੁਕੋਈ ਨਹੀਂ ਜਾ ਸਕਦੀ।
ਜਿਹੜੀ ਵਰਕਿੰਗ ਕਮੇਟੀ ਬਣੀ ਹੈ ਜੀ 23 ਮੈਂਬਰੀ, ਉਹਨੂੰ ਕਿਵੇਂ ਦੇਖਦੇ ਹੋ ਗੱਲ?
ਮੈਂ ਸਮਝਦਾ ਉਹਦਾ ਤਾਂ ਜਵਾਬ ਉਹੀ ਦੇਣ ਵੀ ਸਿਰਫ ਜੇ ਕੋਈ ਬੰਦਾ ਉਹਨਾਂ ਨੂੰ ਰੋਕਣ ਵਾਲਾ, ਟੋਕਣ ਵਾਲਾ, ਸਹੀ ਰਾਹ ਤੇ ਚਲਾਉਣ ਲਈ ਦਲੀਲ ਦੇਣ ਵਾਲਾ, ਜੇ ਉਹਨਾਂ ਨੂੰ ਕੱਢਣ ਦਾ ਮਨਸਾ ਸੀ ਪਹਿਲੀ ਕਮੇਟੀ ਤੋੜਨਾ, ਤਾਂ ਤਾਂ ਵਧਾਈ ਉਹਨਾਂ ਨੂੰ, ਤੇ ਜਾਂ ਫਿਰ ਆਪਣੇ ਪਰਿਵਾਰ ਦੇ ਕੋਈ ਬੰਦੇ ਐਡਜਸਟ ਕਰਨੇ ਸੀ ਤਾਂ ਵਧਾਈ ਉਹਨਾਂ ਨੂੰ। ਸੋ ਮੇਰਾ ਖਿਆਲ ਆ ਵੀ ਗੱਲ ਕਮੇਟੀਆਂ ਬਣਾਉਣ ਤੇ ਤੋੜਨ ਦੇ ਨਾਲ ਨਹੀਂ ਗੱਲ ਸਰਨੀ। ਗੱਲ ਤਾਂ ਉੱਥੇ ਮੁੱਕਣੀ ਆ ਜਿੱਥੇ ਮੁੱਕੇਗੀ। ਗੱਲ ਤਾਂ ਲੋਕ ਕੀ ਚਾਹੁੰਦੇ ਨੇ, ਲੋਕ ਤਾਂ ਕਹਿੰਦੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਤਿਆਗ ਦਿਖਾਉਣ, ਲੋਕ ਤਾਂ ਚਾਹੁੰਦੇ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਤੋਂ ਲਾਂਭੇ ਹੋਣ, ਤੇ ਲੋਕ ਕੁਝ ਚਾਹੁੰਦੇ ਨੇ, ਇਹ ਕੁਝ ਚਾਹੁੰਦੇ ਨੇ, ਫਿਰ ਮਸਲਾ ਕਿੱਥੇ ਹੱਲ ਹੋਊਗਾ? ਉਹ ਲੋਕਾਂ ਦੀ ਭਾਵਨਾ ਨੂੰ ਉਹਨਾਂ ਨੂੰ ਜ਼ਰੂਰ ਕਦਰ ਕਰਨੀ ਚਾਹੀਦੀ ਹੈ। ਪਹਿਲੇ ਦਿਨ ਤੋਂ ਹੀ ਅਸੀਂ ਇਹ ਕਹਿ ਰਹੇ ਹਾਂ।
ਅੱਛਾ, ਅੱਜ ਜਿਹੜਾ ਸੈਮੀਨਾਰ 'ਚ ਬੜੀ ਚਰਚਾ ਹੋ ਰਹੀ ਸੀ, ਜੋ ਬਾਈਡਨ ਦੀ ਤੁਸੀਂ ਗੱਲ ਕੀਤੀ, ਕਮਲਾ ਹੈਰਿਸ ਦੀ ਗੱਲ ਕੀਤੀ, ਤੁਲਨਾ ਜਿਹੜੀ ਤੁਸੀਂ ਕਰ ਰਹੇ ਸੀ ਸੁਖਬੀਰ ਬਾਦਲ ਨਾਲ, ਉਹ ਕੀ ਇੱਕ ਮੈਸੇਜ ਦੇਣਾ?
ਨਹੀਂ, ਗੱਲ ਮੈਸੇਜ ਇਹੀ ਦੇਣਾ ਚਾਹੁੰਦੇ ਆ ਵੀ ਜੇ ਹੁਣ ਕਾਂਗਰਸੀ ਇਹਨੂੰ ਖੜਗੇ ਸਾਹਿਬ ਨੂੰ ਪ੍ਰਧਾਨ ਬਣਾ ਕੇ ਦੁੱਗਣੀਆਂ ਸੀਟਾਂ ਵਧਾ ਸਕਦੇ ਨੇ, ਹਾਂਜੀ, ਜੋ ਬਾਈਡਨ ਪਰੇ ਹੋ ਸਕਦੇ ਨੇ, ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੇ ਪਰੇ ਹੋ ਜਾਣਗੇ ਤਾਂ ਪਾਰਟੀ ਬਚ ਜਾਏਗੀ, ਪੰਥ ਬਚ ਜਾਏਗਾ, ਪੰਜਾਬ ਬਚ ਜਾਏਗਾ। ਜੇ ਅੜੀ ਰਹੀ, ਜਿੱਦ ਰਹੀ, ਤਾਂ ਤਬਾਹੀ ਤੇ ਬਰਬਾਦੀ ਨੂੰ ਕੋਈ ਰੋਕ ਨਹੀਂ ਸਕਦਾ।
ਅੱਛਾ, ਇੱਕ ਤੁਸੀਂ ਕਹਾਣੀ ਵੀ ਸੁਣਾ ਰਹੇ ਸੀਗੇ ਵੀ ਉਹ ਪਿੰਡ ਦੇ ਮੁੰਡੇ ਦੀ ਕਹਾਣੀ ਸੁਣਾ ਰਹੇ ਸੀਗੇ, ਉਹ ਵੀ ਅਸੀਂ ਚਾਹਾਂਗੇ।
ਨਹੀਂ ਨਹੀਂ, ਮੈਂ ਤਾਂ ਇਹੀ ਗੱਲ ਕਹੀ ਸੀ ਵੀ ਹੁਣ ਜਿਸ ਤਰ੍ਹਾਂ ਦੀ ਸਿਚੁਏਸ਼ਨ ਬਣ ਗਈ, ਜੋ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਇਹ ਗੱਲ ਮੰਨੀ ਆ, ਤੇ ਇਹੀ ਪੰਥ ਚਾਹੁੰਦਾ ਸੀ ਵੀ ਉਹਨਾਂ ਨੂੰ ਇਹਨਾਂ ਗੁਨਾਹਾਂ, ਲਾਪਰਵਾਹੀਆਂ, ਕੁਤਾਹੀਆਂ ਜਿਹੜੀਆਂ ਹੋਈਆਂ, ਇਸੇ ਕਰਕੇ ਪਾਰਟੀ ਦਾ ਨੁਕਸਾਨ ਹੋਇਆ। ਪਰ ਆਹ ਗੱਲਾਂ ਜਿਹੜੀਆਂ ਬਾਅਦ ਚ ਹੋਰ ਨਵੀਆਂ ਆ ਗਈਆਂ, ਇਹ ਸੱਚ ਹੋਰ ਉਜਾਗਰ ਹੋ ਗਏ, ਇਹਨਾਂ ਦਾ ਵੀ ਨਾਲ ਹੀ ਜਵਾਬ ਦੇਣਾ ਪਏਗਾ।